ਮੇਰਾ ਨਾਮ ਡਾਕਟਰ ਸੁਸ਼ੀਲ ਦੇਵਗਨ ਆ। ਮੈਂ ਜਨਰਲ ਸਕੱਤਰ ਹਾਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ ਅੰਮ੍ਰਿਤਸਰ 1 ਦਾ ਔਰ ਐਮਐਲਏ ਦਾ ਇਲੈਕਸ਼ਨ 2022 ਚ ਅਟਾਰੀ ਹਲਕੇ ਤੋਂ ਲੜਿਆ ਸੀ। ਅੱਜ ਸਾਡਾ ਜਿਹੜਾ ਸਿਟੀਜ਼ਨ ਸੈੱਲ ਭਾਰਤੀ ਜਨਤਾ ਪਾਰਟੀ ਦਾ ਬਣਿਆ ਹੈ, ਉਹਨਾਂ ਦੇ ਪ੍ਰਧਾਨ ਸਾਹਿਬ ਸ਼੍ਰੀ ਰਕੇਸ਼ ਸ਼ਰਮਾ ਜੀ, ਜਨਰਲ ਸਕੱਤਰ ਸਾਹਿਬ ਸਾਡੇ ਖੰਨਾ ਸਾਹਿਬ, ਉਹਨਾਂ ਦੀ ਸਾਰੀ ਟੀਮ, ਦਰਜਾ ਬਦਰਜਾ ਸਾਰੀਆਂ ਭੈਣਾਂ, ਲੀਡਰ ਸਾਹਿਬਾਨ ਇੱਥੇ ਅੱਜ ਪਹੁੰਚੇ ਆ ਖਿਆਲਾ ਕਲਾਂ। ਬਾਬਾ ਜਸਬੀਰ ਸਿੰਘ ਜੀ ਜਿਹੜੇ ਕਿ ਇਹਦੇ ਇਸ ਗਊਸ਼ਾਲਾ 'ਚ ਪਹੁੰਚੇ ਆ, ਉਹਦੇ ਮੁੱਖ ਸੇਵਾਦਾਰ ਨੇ। ਅੱਜ ਇਹ ਜਿਹੜਾ ਸੀਨੀਅਰ ਸਿਟੀਜ਼ਨ ਆ, ਇਹਨਾਂ ਨੇ ਬੂਟੇ ਲਾਉਣੇ ਆ ਇੱਥੇ ਗਊਸ਼ਾਲਾ 'ਚ। ਬੜਾ ਇੱਕ ਮਹਾਨ ਕੰਮ ਕਰਨ ਵਾਸਤੇ ਇਹ ਜਾ ਰਿਹਾ ਔਰ ਬੜਾ ਅੱਛਾ ਕੰਮ ਆ ਔਰ ਇਹ ਦੋਨੋਂ ਕੰਮ ਵੀ ਬਹੁਤ ਵਧੀਆ ਨੇ, ਗਊਆਂ ਦੀ ਸੇਵਾ ਵੀ ਤੇ ਪਰਿਆਵਰਨ ਬਚਾਉਣਾ। ਦੋਵਾਂ ਚੀਜ਼ਾਂ ਦੇ ਨਾਲ ਜਿਹੜੀਆਂ ਤੁਸੀਂ ਅੱਜ ਆਫਤਾਂ ਦੇਖ ਰਹੇ ਹੋ ਆ ਰਹੀਆਂ ਦੇਸ਼ ਦੇ ਵਿੱਚ, ਉਹਦਾ ਮੁੱਖ ਕਾਰਨ ਪਰਿਆਵਰਨ ਖਤਮ ਹੋ ਜਾਣਾ, ਬੂਟਿਆਂ ਦੀ ਕਮੀ ਹੋ ਜਾਣੀ, ਪਹਾੜਾਂ ਦੇ ਵਿੱਚ ਵੱਧ ਤੋਂ ਵੱਧ ਰਸਤੇ ਉਹਦੀ ਡਿਵੈਲਪਮੈਂਟ ਕਰਤੀ। ਆਪਾਂ ਉਹਨੂੰ ਡਿਵੈਲਪਮੈਂਟ ਕਹਿੰਦੇ ਆ, ਪਰ ਉਹ ਡਿਵੈਲਪਮੈਂਟ ਨਹੀਂ ਗੀ, ਉਹ ਇੱਕ ਬਹੁਤ ਵੱਡਾ ਨੁਕਸਾਨ ਆ ਸਾਡੀ ਸੰਸਕ੍ਰਿਤੀ ਦਾ। ਐਨ ਦੂਜਾ ਗਊ ਮਾਤਾ ਦੀ ਬੇਅਦਬੀ ਕਰਨੀ। ਜਿਹੜੀ ਗਊ ਮਾਤਾ ਦੀ ਬੇਅਦਬੀ ਹੈ, ਸਾਡੇ ਗ੍ਰੰਥਾਂ 'ਚ ਲਿਖਿਆ ਹੈ ਕਿ ਜਦੋਂ ਗਊ ਮਾਤਾ ਦੀ ਬੇਅਦਬੀ ਹੋਣੀ ਸ਼ੁਰੂ ਹੋ ਜਾਏਗੀ, ਉਦੋਂ ਕਾਲ ਪੈ ਜਾਏਗਾ, ਉਦੋਂ ਜਿਹੜੀ ਦੁਨੀਆ ਆ ਖਤਮ ਹੋ ਜਾਏਗੀ। ਔਰ ਲੋਕ ਉਹ ਜਿਹੜਾ ਸਿਸਟਮ ਆ ਉਧਰ ਨੂੰ ਚੱਲ ਪਿਆ। ਗਊ ਮਾਤਾ ਨੂੰ ਰੱਖਦੇ ਆ, ਉਹਦਾ ਦੁੱਧ ਪੀਂਦੇ ਆ, ਦੋ ਸੂਬੇ, ਤਿੰਨ ਸੂਬੇ, ਚਾਰ ਸੂਬੇ, ਤੇ ਜਦੋਂ ਗਊ ਮਾਤਾ ਦੁੱਧ ਦੇਣਾ ਬੰਦ ਕਰ ਦਿੰਦੀ ਹੈ, ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੀ। ਉਹ ਸਮਾਜ 'ਚ ਬੜਾ ਵੱਡੀ ਜਿਹੜੀ ਹੈ ਕੁਰੀਤੀ ਚੱਲ ਰਹੀ ਹੈ। ਔਰ ਜਿਹੜੀ ਬਾਬਾ ਜੀ ਦੀ ਵੀ, ਬਾਬਾ ਜਸਬੀਰ ਸਿੰਘ ਜੀ ਦੀ ਵੀ ਮੰਗ ਆ ਕਿ ਹਰ ਪਿੰਡ 'ਚ ਗਊਸ਼ਾਲਾ ਹੋਣੀ ਚਾਹੀਦੀ ਹੈ। ਹਰ ਪਿੰਡ 'ਚ, ਸਾਡੇ ਪੰਜਾਬ 'ਚ ਹਰ ਜਗ੍ਹਾ 'ਤੇ ਪੰਚਾਇਤ ਜ਼ਮੀਨ ਹੈ, ਪੰਚਾਇਤਾਂ ਦੀ ਜ਼ਮੀਨ ਦੀ ਬੋਲੀ ਹੁੰਦੀ ਹੈ ਔਰ ਇੱਕ ਤੇ ਗਊਸ਼ਾਲਾ ਨੂੰ ਜਗ੍ਹਾ ਦੇਣੀ ਚਾਹੀਦੀ ਹੈ ਹਰ ਪਿੰਡ 'ਚ ਉਸ ਪੰਚਾਇਤ ਦੀ ਜ਼ਮੀਨ 'ਚੋਂ। ਜਿੱਦਾਂ ਇਹਨਾਂ ਨੇ ਆ ਬਹੁਤ ਸਿਫਤ ਕੀਤੀ ਹੈ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਸਰਕਾਰੀ ਸਰਕਾਰ ਸੀ, ਉਹਨਾਂ ਨੇ ਇਹ ਗਊਸ਼ਾਲਾ ਜਿਹੜੀ ਹੈ ਉਦੋਂ ਅਲਾਟ ਕੀਤੀ ਸੀ, ਇਹ ਜ਼ਮੀਨ ਜਿਹੜੀ ਹੈ। ਇਹਦਾ ਸਾਰੇ ਲੀਡਰਾਂ, ਸੀਨੀਅਰ ਸਾਹਿਬਾਨ ਨੂੰ ਸੋਚਣਾ ਚਾਹੀਦਾ ਕਿ ਕਿਤੇ ਜਿਹੜੀਆਂ ਪੰਚਾਇਤੀ ਜ਼ਮੀਨਾਂ ਆ, ਉਹ 'ਚੋਂ ਜ਼ਰੂਰ ਗਊਦਾਨ ਜ਼ਮੀਨ ਜਿਹੜੀ ਹੈ ਗਊਆਂ ਵਾਸਤੇ, ਗਊਸ਼ਾਲਾ ਵਾਸਤੇ ਦਿੱਤੀ ਜਾਵੇ। ਨਾਲ ਨਾਲ ਇੱਕ ਹੋਰ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੇਰਾ ਡੀਸੀ ਸਾਹਿਬ ਨਾਲ ਬੜੀਆਂ ਮੀਟਿੰਗਾਂ ਹੋਈਆਂ ਕਿ ਜਿਹੜੀਆਂ ਸਾਡੀਆਂ ਪੰਚਾਇਤੀ ਜ਼ਮੀਨਾਂ ਆ, ਉਹਨਾਂ ਦੇ ਵਿੱਚ ਜੇ ਕੋਈ ਕਿਸੇ ਪਿੰਡ 'ਚ ਜਿੰਨੀ ਵੀ ਜ਼ਮੀਨ ਆ, ਉੱਥੇ ਮੈਕਸੀਮਮ ਜੰਗਲ ਲਾਇਆ ਜਾਵੇ। ਜਦੋਂ ਹਰ ਪਿੰਡ ਦੇ ਵਿੱਚ ਜੰਗਲ ਲੱਗ ਜੂਗਾ, ਇੱਕ ਕਿੱਲੇ ਏਕੜ 'ਚ ਵੀ ਲੱਗ ਜੇ, ਅੱਧੇ ਏਕੜ 'ਚ ਲੱਗ ਜੇ, 2 ਏਕੜ 'ਚ ਲੱਗ ਜੇ, ਉਦੋਂ ਉਸ ਏਰੀਏ ਦਾ ਟੈਂਪਰੇਚਰ ਬਹੁਤ ਫਰਕ ਪੈ ਜਾਏਗਾ। 10 ਡਿਗਰੀ ਘੱਟੋ ਘੱਟ। ਜੇ ਅੱਜ 40 ਡਿਗਰੀ ਟੈਂਪਰੇਚਰ ਹੈ, 30 ਦਿਖੇਗਾ, ਉਸ ਇਲਾਕੇ, ਉਸ ਪਿੰਡ ਦਾ ਟੈਂਪਰੇਚਰ 30 ਹੋਏਗਾ। ਇਸ ਕਰਕੇ ਇਹੀ ਸਾਡੀ ਅੱਜ ਜਿਹੜਾ ਮੁੱਖ ਕਾਰਨ ਹੈ ਸਿਟੀਜ਼ਨ ਸੈੱਲ ਵੱਲੋਂ ਜਿਹੜਾ ਇਹ ਅੱਜ ਮਹਾਨ ਕੰਮ ਕੀਤਾ ਜਾ ਰਿਹਾ, ਬੜਾ ਸ਼ਲਾਘਾਯੋਗ ਕੰਮ ਹੈ। ਇਹਦੀ ਜਿੰਨੀ ਸ਼ਲਾਘਾ ਕਰ ਲਓ ਉਨੀ ਥੋੜ੍ਹੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ ਕਿ ਸੇਵਾ ਕਰਨੀ ਬਹੁਤ ਔਖੀ ਹੈ, ਕਿ ਹਰ ਬੰਦੇ ਦਾ ਕੰਮ ਨਹੀਂ ਹੈ ਸੇਵਾ ਕਰਨੀ। ਗੱਲਾਂ ਬਹੁਤ ਕਰਦੇ ਆ, ਤੁਸੀਂ ਤੇ ਸੋਸ਼ਲ ਮੀਡੀਆ 'ਤੇ ਰਹਿੰਦੇ ਹੋ, ਤੁਸੀਂ ਪੱਤਰਕਾਰ ਹੋ, ਪ੍ਰੈਸ 'ਚ ਰਹਿੰਦੇ ਹੋ। ਅੱਜ ਕੱਲ੍ਹ ਲੋਕ ਘਰ ਬੈਠੇ ਸਾਰਾ ਕੁਛ ਚਾਹੁੰਦੇ ਆ ਵੀ ਮਿਲ ਜੇ, ਬਾਹਰ ਨਹੀਂ ਨਿਕਲਣਾ ਚਾਹੁੰਦੇ ਔਰ ਕੁਝ ਨਹੀਂ ਕਰਨਾ ਚਾਹੁੰਦੇ। ਲੇਕਿਨ ਰੌਲਾ ਸਭ ਤੋਂ, ਅੱਜ ਤੁਸੀਂ ਸਭ ਤੋਂ ਵੱਡੀ ਕਮੀ ਹੋਰ ਤੁਹਾਨੂੰ ਦੱਸ ਦਿੰਦਾ ਹੈ ਤੁਹਾਡੇ ਮਾਧਿਅਮ ਰਾਹੀਂ।
ਅੱਜ ਵੋਟਾਂ ਦੀ ਰਾਜਨੀਤੀ ਹੈ, ਡੈਮੋਕ੍ਰੇਸੀ ਦੇਸ਼ ਹੈ, ਲੇਕਿਨ ਇੰਨੀ ਮੰਦਭਾਗੀ ਗੱਲ ਆ, ਜਿੱਦਣ ਵੋਟਾਂ ਹੁੰਦੀਆਂ ਜਿਹੜੇ ਚੰਗੇ ਲੋਕ ਆ ਵੋਟ ਪਾਉਣ ਨਹੀਂ ਜਾਂਦੇ, ਅੱਛੇ ਲੋਕ ਪੜ੍ਹੇ ਲਿਖੇ ਵੋਟ ਪਾਉਣ ਨਹੀਂ ਜਾਂਦੇ। ਔਰ ਮੁੜ ਕੇ ਕੀ ਕਹਿਣਗੇ, ਬੜਾ ਮਾੜਾ ਕੌਂਸਲਰ ਬਣ ਗਿਆ, ਬਹੁਤ ਮਾੜਾ ਐਮਐਲਏ ਬਣ ਗਿਆ, ਸਰਕਾਰ ਬੜੀ ਮਾੜੀ ਆ ਗਈ ਹੈ। ਮੇਰੇ ਵੀਰ ਜੀ, ਤੁਸੀਂ ਤਾਂ ਵੋਟ ਪਾਉਣ ਨਹੀਂ ਗਏ, ਤੁਸੀਂ ਵੋਟ ਪਾਉਣ ਜਾਂਦੇ ਨਹੀਂ। ਜੇ ਠੰਡ ਹੋਵੇ ਤਾਂ ਠੰਡ ਲੱਗਦੀ ਹੈ, ਗਰਮੀ ਹੋਵੇ ਤਾਂ ਗਰਮੀ ਲੱਗਦੀ ਹੈ, ਤੇ ਫਿਰ ਕਹਿ ਦਿੰਦੇ ਵੀ ਮਾੜਾ ਬਣ ਗਿਆ ਸਾਰਾ ਕੁਝ। ਲੇਕਿਨ ਮੈਂ ਵੀ ਬੇਨਤੀ ਕਰੂੰਗਾ, ਸੀਨੀਅਰ ਸਿਟੀਜ਼ਨ ਲੋਕ ਨੇ, ਇਹ ਬੜਾ ਵੱਡਾ ਮੈਸੇਜ ਦੇ ਸਕਦੇ ਆ, ਕਿਉਂਕਿ ਸਿਆਣੇ ਨੇ, ਐਜੂਕੇਟਡ ਨੇ, ਰਿਟਾਇਰਡ ਨੇ, ਇਹਨਾਂ ਨੇ ਸਮਾਜ ਬਹੁਤ ਜਲਦੀ ਕਹਿਣੇ 'ਚ ਆਖੇ ਲੱਗ ਸਕਦਾ ਹੈ। ਔਰ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ, ਸਾਰੇ ਸਿਟੀਜ਼ਨ ਫੋਰਮ ਨੂੰ ਵੀ, ਇਹਨਾਂ ਦੋ ਤਿੰਨ ਦੀਆਂ ਕ੍ਰਿਤੀਆਂ ਜੇ ਤੁਸੀਂ ਲੱਗੇ ਜੇ, ਅਸੀਂ ਤੁਹਾਡਾ ਸਹਿਯੋਗ ਕਰਨ ਨੂੰ ਹਮੇਸ਼ਾ ਤਿਆਰ ਹਾਂ, ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ। ਜਿੱਦਾਂ ਦੀ ਸੇਵਾ ਲਾਓਗੇ ਉੱਦਾਂ ਦੀ ਸੇਵਾ 'ਚ ਤੁਹਾਡੇ ਨਾਲ ਹਾਜ਼ਰ ਹਾਂ, ਜਿੱਦਾਂ ਦਾ ਕੰਮ ਦੱਸੋਗੇ ਉਹਨਾਂ ਦਾ ਕੰਮ ਕਰਾਉਣ 'ਚ ਤੁਹਾਡੇ ਨਾਲ ਹਾਜ਼ਰ ਹਾਂ। ਜੇ ਕੋਈ ਪੈਸੇ ਧੇਲੇ ਦੀ ਵੀ ਲੋੜ ਪਏਗੀ, ਲਾਉਣ ਦੀ ਗੱਲ ਹੈ, ਤਾਂ ਵੀ ਖੜ੍ਹੇ ਹਾਂ ਨਾਲ ਤੁਹਾਡੇ, ਸੇਵਾ 'ਚ ਹਰ ਜਗ੍ਹਾ 'ਤੇ ਯੋਗਦਾਨ ਪਾਵਾਂਗੇ।
ਸਰ, ਇੱਥੇ ਇੱਕ ਗੱਲ ਕਰਾਂਗਾ ਮੈਂ।
ਉਹਨਾਂ ਦੀ ਇੱਕ ਮੰਗ ਆ ਵੀ ਪੁਲ ਦੀ ਵੀ, ਜਿਹੜਾ ਪੁਲ ਦਾ ਵੀ ਕੰਮ ਕੀਤਾ ਜਾਵੇ, ਬੜੀ ਤੰਗੀ ਆ ਰਹੀ ਹੈ।
ਉਹ ਮੈਂ ਬਾਬਾ ਜੀ ਨੂੰ ਬੇਨਤੀ ਕਰਤੀ ਹੈ, ਬਾਬਾ ਜਸਬੀਰ ਸਿੰਘ ਜੀ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਬੜੇ ਅੱਛੇ ਲੋਕ ਨੇ, ਸਾਰੇ ਕੰਮ ਕਰਦੇ ਹੈਗੇ। ਇੱਕ ਲੈਟਰ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਨਾਮ ਤੇ ਲਿਖ ਦਿਓ। ਦੂਜੇ ਰਾਹ ਦੀ ਵੀ ਗੱਲ ਜਿਹੜੀ ਹੈ, ਮੈਂ ਹੁਣੇ ਕਹਿ ਰਿਹਾ, ਮੰਡੀਕਰਨ ਬੋਰਡ ਦੇ ਨਾਮ ਤੇ ਇੱਕ ਐਪਲੀਕੇਸ਼ਨ ਬੇਸ਼ੱਕ ਬਣਾ ਲੈਣ ਚੀਫ ਐਸਸੀ ਮੰਡੀਕਰਨ ਬੋਰਡ ਦੇ ਨਾਮ ਤੇ, ਉਹ ਰਾਹ ਦਾ ਵੀ ਐਂਡ ਪੁਲ ਦਾ ਵੀ, ਦੋਵਾਂ ਕੰਮਾਂ ਵਾਸਤੇ ਜਿਹੜਾ ਬੇੜਾ ਆ, ਬਾਬਾ ਜੀ ਦੀ ਗੁਰੂ ਰਾਮਦਾਸ ਦੀ ਕਿਰਪਾ ਨਾਲ, ਇਹ ਗਊ ਮਾਤਾ ਦੀ ਕਿਰਪਾ ਦੇ ਨਾਲ ਮੈਂ ਆਪਣੇ ਮੋਢਿਆਂ ਤੇ ਚੁੱਕੂੰਗਾ ਔਰ ਜਲਦੀ ਤੋਂ ਜਲਦੀ ਇਹ ਜਿਹੜਾ ਕੰਮ ਆ ਕਰਵਾ ਕੇ ਦਊਂ।
ਪਰ ਸਰ, ਜੇ ਦੇਖਿਆ ਜਾਵੇ ਸੜਕਾਂ ਦੇ ਉੱਤੇ ਵੀ ਗਊਸ਼ਾਲਾ ਜਿਹੜੀ ਆ, ਗਊਆਂ ਜਿਹੜੀਆਂ ਆਵਾਰਾ ਘੁੰਮਦੇ ਨੇ, ਕਈ ਦਿਨ ਐਕਸੀਡੈਂਟ ਦਾ ਕਾਰਨ ਬਣਦਾ, ਕਿਸ ਤਰ੍ਹਾਂ ਦੇਖਦੇ ਤੁਸੀਂ ਉਹਨਾਂ ਨੂੰ?
ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਬਹੁਤ ਵੱਡਾ ਪਾਪ ਆ। ਲੋਕ ਅੱਜ ਕੱਲ੍ਹ ਨਾ ਸਾਡੇ ਲੋਕਾਂ 'ਚ ਉਹ ਪਿਆਰ, ਭਾਵਨਾ, ਰਿਸਪੈਕਟ ਖਤਮ ਹੋ ਗਈ ਹੈ। ਅੱਜ ਕੱਲ੍ਹ ਆਪਣੇ ਬੱਚੇ ਜਿਹੜੇ ਮਾਂ ਪਿਓ ਨੂੰ ਨਹੀਂ ਸਾਂਭਣ ਡਏ, ਤੁਸੀਂ ਗਊ ਮਾਤਾ ਦੀ ਗੱਲ ਕਰਦੇ ਆ। ਜਿਸ ਮਾਂ ਨੇ ਜਿਸ ਬੱਚੇ ਨੂੰ ਪਾਲਿਆ, ਜਿਸ ਬੱਚੇ ਦਾ ਗਿੱਲੀ ਥਾਂ 'ਤੇ ਆਪ ਪੈ ਗਈ, ਸੁੱਕੇ ਦੇ ਬੱਚੇ ਨੂੰ ਪਾਇਆ, ਬੱਚਾ ਉਹਦਾ ਖਿਆਲ ਨਹੀਂ ਕਰਨ ਡਿਆ। ਤੇ ਇਹ ਤੇ ਗਊ ਮਾਤਾ ਆ ਜਿਹਦਾ ਵਿਚਾਰੀ ਦੁੱਧ ਦਿੰਦੀ ਆ, ਪੀਂਦੇ ਆ, ਵੱਡੇ ਕਰਦੇ ਆ, ਪਾਲਦੇ ਆ, ਪਹਿਲਵਾਨ ਬਣਦੇ ਆ, ਕੁਸ਼ਤੀਆਂ ਲੜਦੇ, ਕਈ ਤਗਮੇ ਲੈ ਕੇ ਆਉਂਦੇ, ਐਥਲੀਟ ਬਣਦੇ ਆ ਸਾਡੇ ਗਊ ਮਾਤਾ ਦਾ ਦੁੱਧ ਪੀ ਕੇ, ਘਿਓ ਖਾ ਕੇ, ਔਰ ਉਸ ਗਾਂ ਦਾ ਮੁੜ ਕੇ ਨਿਰਾਦਰ ਕੀਤਾ ਜਾਂਦਾ ਹੈ। ਇਹ ਬਹੁਤ ਵੱਡਾ ਪਾਪ ਹੈ ਦੁਨੀਆ ਦਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਸੱਚਾਈ ਹੈ, ਗ੍ਰੰਥਾਂ 'ਚ ਲਿਖਿਆ ਵੀ ਮਾਂ ਜਦੋਂ ਗਊ ਮਾਤਾ ਦਾ ਜ਼ਿਆਦਾ ਨਿਰਾਦਰ ਹੋਣ ਲੱਗ ਪਊਗਾ, ਦੁਨੀਆ ਖਤਮ ਹੋ ਜਾਏਗੀ, ਤਬਾਹ ਹੋ ਜਾਏਗੀ।
ਪਰ ਇੱਥੇ ਮੈਂ ਗੱਲ ਕਰਾਂਗਾ ਕਿ ਕਈ ਸਮਾਜ ਸੇਵਕ ਜਿਹੜੇ ਕਿ ਉਹ ਗਊਆਂ ਨਾਲ ਫੋਟੋਆਂ ਤੇ ਖਿਚਾ ਰਹੇ, 2 ਦਿਨ ਚਾਰਾ ਪਾ ਦੇ, ਉਸ ਤੋਂ ਬਾਅਦ ਗਊਆਂ ਭੁੱਖੀਆਂ ਹੀ ਮਰਦੀਆਂ, ਉਹਨਾਂ ਨੂੰ ਕਿੱਦਾਂ ਦੇਖਦੇ ਤੁਸੀਂ?
ਨਹੀਂ, ਉਹ ਮੈਂ ਤਾਂ ਤੁਹਾਨੂੰ ਦੱਸ ਰਿਹਾ, ਉਹ ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਚਾਰਾ ਪਾਉਣ ਵਾਲੀ, ਗਊ ਸੇਵਕ ਜਿਹੜੇ ਆ, ਉਹ ਤੇ ਅੱਜ ਕੱਲ੍ਹ ਇੱਕ ਸਟੰਟ ਹੋ ਗਿਆ, ਫੋਟੋ ਖਿਚਾਉਣਾ, ਸੈਲਫੀ ਲੈਣੀ। ਲੇਕਿਨ ਉਹ ਕੋਈ ਗਊ ਸੇਵਾਦਾਰ ਨਹੀਂ ਹੁੰਦੇ। ਉਹ ਤੇ ਕੋਈ ਪੱਠੇ ਪਾਉਣ, ਕੋਈ ਪੰਡਤ ਵੀ ਉਹਨੂੰ ਪਾ ਦੱਸ ਦਿੰਦਾ ਤੇ ਪਾ ਕਰਨ ਜਾਂਦੇ ਤੇ ਗਊ ਦਾ ਫੋਟੋ ਖਿਚਾ ਆਉਂਦੇ, ਪੱਠੇ ਪਾਉਣ ਗਏ ਇੱਕ ਦਿਨ ਸ਼ੁੱਕਰਵਾਰ ਜਾਂ ਸ਼ਨੀਵਾਰ, ਜੋ ਵੀ ਦੱਸਦਾ ਹੋਊਗਾ ਪੰਡਤ। ਲੇਕਿਨ ਜਿਹੜੇ ਗਊਸ਼ਾਲਾ ਦੀ ਸੇਵਾ ਕਰਦੇ ਆ, ਵੇਖੋ ਬਾਬਾ ਜਸਬੀਰ ਸਿੰਘ ਜੀ ਦੀ ਸੇਵਾ ਕਰਦੇ ਦੀ ਗਊਸ਼ਾਲਾ ਚਾਹੇ 250 ਗਾਂ ਆ ਜਿਹਦੀ ਉਹ ਰੱਖਿਆ ਕਰਨ ਦੇ, ਸੇਵਾ ਕਰਨ ਦੇ ਆ। ਉਹਨਾਂ ਨੇ ਦੱਸਿਆ ਹੈ ਜਿਹੜੀ ਗੱਲ ਮੈਂ ਪਹਿਲੋਂ ਕਿਹਾ ਸੀ ਸਾਰਿਆਂ ਨੂੰ ਵੀ ਜਿਹੜੀ ਗੱਲ ਬਾਬਾ ਜੀ ਨੇ ਕਹੀ ਹੈ ਕਿ ਜਿਹੜੀ ਗਾਂ ਦੁੱਧ ਦਿੰਦੀ ਹੈ ਉਹਨੂੰ ਸਾਂਭਣਾ ਔਖਾ ਨਹੀਂ ਹੈ, ਜਿਹੜੀ ਗਾਂ ਦੁੱਧ ਦੇਣਾ ਬੰਦ ਕਰ ਦਿੰਦੀ ਹੈ, ਅਸਲੀ ਸਾਂਭ ਉਹਦੀ ਹੈ, ਅਸਲੀ ਫਲ ਉਹਦਾ ਮਿਲਣਾ ਹੈ, ਅਸਲੀ ਸਾਂਭ ਸੰਭਾਲ ਉਹਦੀ ਹੈ। ਉਹਦੀ ਸਾਂਭ ਸੰਭਾਲ ਲੋਕੀ ਕਰਨੀ ਬੰਦ ਕਰ ਗਏ, ਲੇਕਿਨ ਐਸੇ ਲੋਕ, ਐਸੇ ਸ਼ਖਸੀਅਤਾਂ ਸਮਾਜ ਦੇ ਵਿੱਚ ਅੱਜ ਵੀ ਜਿੰਦੀਆਂ, ਬਾਬਾ ਜੀ ਵਰਗੀਆਂ, ਨਾਮਧਾਰੀ ਸਮਾਜ ਵਰਗੀਆਂ, ਜਿਹੜੇ ਸਮਾਜ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸੇਧ ਦੇ ਰਹੇ ਆ ਔਰ ਇਸ ਜਿਹੜੀ ਗਊ ਮਾਤਾ ਦੀ ਸੇਵਾ ਕਰ ਰਹੇ ਆ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੰਮ ਵਿੱਚ।
ਥੋੜੇ ਦਿਨ ਹੋਏ ਦੇਖਿਆ ਸਰ, ਪੰਜਾਬ ਦੇ ਵਿੱਚ ਵੀ ਗਊ ਮੀਟ ਦਾ ਜਿਹੜਾ ਵਾ ਉਹ ਦੁਕਾਨਾਂ ਖੁੱਲ ਗਈਆਂ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਆ ਬਿਲਕੁਲ, ਤਰਨਤਾਰਨ ਰੋਡ ਦੇ ਉੱਤੇ ਇੱਕ ਸਲਾਟਰ ਹਾਊਸ ਬਣਾਤਾ ਉਹਨੇ, ਬੁੱਚੜਖਾਨਾ ਖੋਲ੍ਹ ਕੇ ਰੱਖਤਾ ਔਰ ਮੀਟ ਜਿਹੜਾ ਆ ਸਾਡੇ ਸ਼ਹਿਰ 'ਚ ਹੀ ਵੇਚਤਾ। ਇਹਦੇ ਵਾਸਤੇ ਸਾਨੂੰ ਜਾਗਰਿਤ ਹੋਣਾ ਪਊਗਾ, ਸਾਡੇ ਲੋਕਾਂ ਨੂੰ ਜਾਗਰਿਤ ਹੋਣਾ ਪਊਗਾ। ਥੋੜ੍ਹਾ ਜਿਹਾ ਅਸੀਂ ਵੀ ਇਹਨਾਂ ਕੰਮਾਂ ਤੋਂ ਪਿਛਾਂਹ ਹਟਾਂਗੇ। ਮੈਂ ਉਹਦੀ ਵੀ ਬੇਨਤੀ ਕਰੂੰਗਾ ਵੀ ਇਸ ਕੰਮ ਤੋਂ ਥੋੜ੍ਹਾ ਜਿਹਾ ਸਭ ਲੋਕਾਂ ਨੂੰ ਪਿਛਾਂਹ ਹਟਣਾ ਚਾਹੀਦਾ। ਮਾਸਾਹਾਰੀ ਬਣ ਕੇ ਕੁਛ ਕੁ ਜਿੱਤਿਆ ਨਹੀਂ ਜਾ ਸਕਦਾ। ਬੰਦੇ ਨੂੰ ਵਹਿਮ ਆ ਵੀ ਮੈਂ ਮਾਸਾਹਾਰੀ ਹਾਂ, ਪਤਾ ਨਹੀਂ ਕਿੱਡੀ ਕੁ ਤਾਕਤ ਆ ਜਾਣੀ ਆ। ਜਿੰਨੀ ਤਾਕਤ ਗਊ ਦੇ ਦੁੱਧ 'ਚ ਆ, ਜਿੰਨੀ ਤਾਕਤ ਗਊ ਦੇ ਘਿਓ 'ਚ ਆ, ਉਹ ਭਾਵੇਂ ਤੁਸੀਂ ਜਿਹੜਾ ਮਰਜ਼ੀ ਮਾਸ ਖਾ ਲਓ, ਉਹਦੇ 'ਚ ਨਹੀਂ ਹੈਗੀ। ਉਹ ਬੁੱਧੀ ਭ੍ਰਿਸ਼ਟ ਕਰ ਸਕਦਾ ਤੁਹਾਡੀ, ਲੇਕਿਨ ਤੁਹਾਨੂੰ ਤਾਕਤ ਨਹੀਂ ਦੇ ਸਕਦਾ। ਇਸ ਕਰਕੇ ਜਿਹੜੀ ਉਹ ਗੱਲ ਸੀ ਬੜੀ ਮੰਦਭਾਗੀ ਸੀ। ਸਾਡੀਆਂ ਜਿੰਨੀਆਂ ਵੀ ਸਮਾਜਿਕ ਸੰਸਥਾਵਾਂ ਆ, ਉਹਨਾਂ ਨੇ ਪੁਰਜ਼ੋਰ ਉਹਦੀ ਵਿਰੋਧਤਾ ਕੀਤੀ, ਉਹ ਬੰਦ ਕਰਨਾ ਪਿਆ ਔਰ ਉਹਦੇ ਤੇ ਜਿਹੜੀ ਪਰਚਾ ਸੀ, ਕਾਨੂੰਨੀ ਕਾਰਵਾਈ ਬਣਦੀ, ਉਹ ਵੀ ਕੀਤੀ ਗਈ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਬੂਟੇ ਲਾਉਣ ਪਹੁੰਚੇ ਜੇ, ਕੀ ਕਹਿਣਾ?
ਮੈਂ ਵਿਨੋਦ ਖੰਨਾ, ਸੀਨੀਅਰ ਸਿਟੀਜ਼ਨ ਸੈੱਲ ਅੰਮ੍ਰਿਤਸਰ ਜ਼ਿਲ੍ਹੇ ਦਾ ਜਨਰਲ ਸੈਕਟਰੀ ਹਾਂ। ਅਸੀਂ ਸੀਨੀਅਰ ਸਿਟੀਜ਼ਨ ਵੱਲੋਂ ਅੱਜ ਇਸ ਖਿਆਲਾ ਪਿੰਡ ਦੇ ਵਿੱਚ ਜਿਹੜੀ ਗਊਸ਼ਾਲਾ ਹੈ, ਜਿਹਨੂੰ ਨਾਮਧਾਰੀ ਸਿੰਘਾਂ ਵੱਲੋਂ ਚਲਾਇਆ ਜਾਂਦਾ ਹੈ। ਵੱਡੇ ਬਾਬਾ ਜੀ ਨੇ ਥੋੜ੍ਹੇ ਦਿਨ ਪਹਿਲੇ, ਮਹੀਨਾ ਕੁ ਪਹਿਲੇ, ਸਾਡੇ ਕੋਰ ਕਮੇਟੀ ਦੇ ਮੈਂਬਰ ਡਾਕਟਰ ਕੇ ਕੇ ਕਾਲੀਆ ਜੀ ਨੂੰ ਬੇਨਤੀ ਕੀਤੀ ਸੀ ਕਿ ਗਰਮੀਆਂ ਦੇ ਵਿੱਚ ਗਊਆਂ ਵਾਸਤੇ ਛਾਂ ਨਹੀਂ, ਕੋਈ ਦਰਖਤ ਨਹੀਂ। ਸੋ ਉਹਨੂੰ ਦੇਖਦਿਆਂ ਹੋਇਆਂ ਅੱਜ ਅਸੀਂ ਇਹ ਪ੍ਰੋਗਰਾਮ ਜਿਹੜਾ ਕਾਲੀਆ ਸਾਹਿਬ ਦੇ ਨੇਤਰਤਵ 'ਚ ਹੀ ਬਣਾਇਆ, ਸਾਰੇ ਸੀਨੀਅਰ ਸਿਟੀਜ਼ਨ ਨੇ ਫੈਸਲਾ ਕੀਤਾ ਕਿ ਅਸੀਂ ਜਿੱਥੇ ਗਊ ਨੂੰ ਛਾਵੇਂ ਬਹਾਣਾ, ਗਊ ਮਾਤਾ ਨੂੰ ਛਾਵੇਂ ਬਹਾਣਾ, ਆਪਣੀ ਮਦਰ ਦੇ ਨਾਂ ਦਾ ਇੱਕ ਇੱਕ ਬੂਟਾ ਉੱਥੇ ਲਾ ਕੇ ਆਉਣਾ। ਸੋ 17 ਤਰੀਕ ਅੱਜ ਦੀ ਨਿਸ਼ਚਿਤ ਕੀਤੀ ਗਈ ਸੀ ਸੀਨੀਅਰ ਸਿਟੀਜ਼ਨ ਸੈੱਲ ਵੱਲੋਂ। ਉਹ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਹੁਕਮਾਂ ਅਨੁਸਾਰ ਅੱਜ ਇੱਥੇ ਅਸੀਂ ਬੂਟੇ ਲਾਉਣ ਵਾਸਤੇ ਪਹੁੰਚੇ। ਸਾਡੇ ਕੋਲ 160 ਬੂਟੇ, ਜਿਹਦੇ ਵਿੱਚ ਫਲਦਾਰ ਬੂਟੇ ਤੇ ਬ੍ਰਿਕਸ਼ ਦੋਵੇਂ ਤਰ੍ਹਾਂ ਦੇ ਬੂਟੇ ਲਾਣੇ ਆ। ਸਾਲ ਬਾਅਦ ਜਦੋਂ ਇਹ ਬੂਟੇ ਵੱਡੇ ਹੋਣੇ ਆ, ਕਿਉਂਕਿ ਇੱਥੇ ਗਊਸ਼ਾਲਾ ਦਾ ਜਿੰਨਾ ਵੀ ਸਟਾਫ ਹੈ, ਉਹਨੇ ਕਿਹਾ ਵੀ ਬੂਟਿਆਂ ਦੀ ਦੇਖ ਰੇਖ ਅੱਜ ਤੋਂ ਸਾਡੀ, ਤੁਸੀਂ ਲਾ ਕੇ ਜਾਓ, ਫਿਰ ਇਹਨਾਂ ਨੂੰ ਵੱਡਾ ਕਰਨਾ, ਇਹਨਾਂ ਨੂੰ ਪ੍ਰਫੁੱਲਤ ਕਰਨਾ, ਇਹਨਾਂ ਨੂੰ ਪਾਲਣਾ ਸਾਡੀ ਡਿਊਟੀ ਹੈ। ਸਾਲ ਬਾਅਦ ਜਦੋਂ, 1.5 ਸਾਲ ਬਾਅਦ ਇਹ ਬੂਟੇ ਵੱਡੇ ਹੋਣੇ ਆ, ਜਦੋਂ ਗਊ ਮਾਤਾ ਨੇ ਉਹਦੀ ਛਾਂ ਦੇ ਥੱਲੇ ਬਹਿਣਾ ਤੇ ਮਾਂ ਦੇ ਨਾਂ ਦਾ ਬੂਟਾ ਲੱਗਾ ਹੋਣਾ, ਤੇ ਇਹਦੇ ਤੋਂ ਵੱਡਾ ਕੋਈ ਸੀਸ ਨਹੀਂ ਮਿਲ ਸਕਦੀ ਦੁਨੀਆ 'ਚ। ਇਹ ਸਭ ਤੋਂ ਵੱਡੀ ਸੀਸ ਹੈ। ਸੋ ਮੈਂ ਸੀਨੀਅਰ ਸਿਟੀਜ਼ਨ ਦੀ ਉਸ ਕਮੇਟੀ ਨੂੰ, ਜਿਹਦੇ ਵਿੱਚ ਸਪਤਾ ਮੈਡਮ ਹੈ, ਸਾਡੇ ਡਾਕਟਰ ਕੇ ਕੇ ਕਾਲੀਆ ਜੀ ਹੈ, ਨਾਲ ਰਾਮਰਾਜ ਜੀ ਹੈ ਤੇ ਰਾਮਜਾਜ ਜੀ ਹੈ, ਇਹਨਾਂ ਦੇ ਨੂੰ ਮੈਂ ਕਮੇਟੀ ਨੂੰ ਵਧਾਈ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਵੀ ਕਿਤੇ ਸਮਾਜ ਸੁਧਾਰ